Bholath ਵਿੱਚ ਚੱਲ ਕ੍ਰਿਸ਼ਨ ਲਾਲ ਕੱਕੜ ਯਾਦਗਾਰੀ ਕ੍ਰਿਕਟ ਟੂਰਨਾਮੈਂਟ ਦਾ ਉਦਘਾਟਨ ਐਸਡੀਐਮ ਸੰਜੀਵ ਸ਼ਰਮਾ ਵੱਲੋਂ। ਸਬ ਡਿਵੀਜ਼ਨ ਭੁਲੱਥ ਵਿੱਚ ਇੱਕੀਵਾਂ ਸਾਲਾਨਾ ਸ਼੍ਰੀ ਕ੍ਰਿਸ਼ਨ ਲਾਲ ਕੱਕੜ ਯਾਦਗਾਰੀ ਕ੍ਰਿਕਟ ਟੂਰਨਾਮੈਂਟ ਦਾ ਉਦਘਾਟਨ ਐਸਡੀਐਮ ਸ੍ਰੀ ਸੰਜੀਵ ਸ਼ਰਮਾ ਨੇ ਕ੍ਰਿਕਟ ਟੂਰਨਾਮੈਂਟ ਤੇ ਰਿਬਨ ਕੱਟ ਕੇ ਟੂਰਨਾਮੈਂਟ ਸ਼ੁਰੂ ਕਰਵਾਇਆ ਗਿਆ ਅਤੇ ਐਸਡੀਐਮ ਸ਼੍ਰੀ ਸੰਜੀਵ ਸ਼ਰਮਾ ਨੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਨਸ਼ਿਆਂ ਨੂੰ ਤਿਆਗੋ ਅਤੇ ਖੇਡਾਂ ਨਾਲ ਜੁੜੋ। ਅਤੇ ਇਸ ਦੌਰਾਨ ਸੂਫੀ ਸੰਤ ਸਮਾਜ ਦੇ ਪ੍ਰਧਾਨ ਦੀਪਕ ਸ਼ਾਹ ਨੇ ਵੀ ਖਿਡਾਰੀਆਂ ਨੂੰ ਕਿਹਾ ਕਿ ਨਸ਼ੇ ਵਰਗੇ ਕੋਹੜ ਨੂੰ ਛੱਡ ਕੇ ਖੇਡਾਂ ਵੱਲ ਪ੍ਰੇਰਿਤ ਕੀਤਾ। ਇਸ ਦੌਰਾਨ ਮੁੱਖ ਮਹਿਮਾਨਾਂ ਵੱਲੋਂ ਮੈਚ ਖੇਡ ਰਹੀਆਂ ਟੀਮਾਂ ਦੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕੀਤੀ। ਇਸ ਮੌਕੇ ਕਲੱਬ ਦੇ ਪ੍ਰਧਾਨ ਗੁਲਜ਼ਾਰ ਸਿੰਘ, ਵਾਈਸ ਪ੍ਰਧਾਨ ਗੁਰਸ਼ਰਨ ਸਿੰਘ, ਮੀਤ ਪ੍ਰਧਾਨ ਮਨਪ੍ਰੀਤ ਸੋਨੂ, ਕੁਲਦੀਪ ਸਿੰਘ ਪੰਡੋਰੀ, ਗੁਲਸ਼ਨ ਵਧਾਵਨ, ਹਰਜਿੰਦਰ ਸਿੰਘ ਮੁਬਾਰਕਪੁਰ, ਜਨਰਲ ਸਕੱਤਰ ਰਾਜਾ ਸੱਭਰਵਾਲ, ਕੈਸ਼ੀਅਰ ਰਾਮ ਰਤਨ ਸ਼ਰਮਾ, ਸਕੱਤਰ ਦਿਨੇਸ਼ ਸ਼ਰਮਾ, ਸਕੱਤਰ ਸੰਨੀ ਸਹਿਗਲ, ਸਲਾਹਕਾਰ ਸੁਖਜੀਤ ਸਿੰਘ ਮੋਨੂ, ਕੈਸ਼ੀਅਰ ਬੱਬੂ ਅਤੇ ਹੋਰ ਹਾਜ਼ਰ ਸਨ। ਭੁਲੱਥ ਤੋਂ ਕੇਟੀਵੀ ਪੰਜਾਬ ਲਈ ਪੱਤਰਕਾਰ ਪ੍ਰਿਆ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੁੰਦੇ ਆ ਬੱਚਿਆਂ ਨੂੰ, ਖਿਡਾਰੀਆਂ ਨੂੰ?
ਜੋ ਅੱਜ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਟੂਰਨਾਮੈਂਟ ਦੇ ਜ਼ਰੀਏ ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ, ਇਹ ਇੱਕ ਬਹੁਮੰਤਵੀ ਪ੍ਰੋਗਰਾਮ ਹੈ। ਬਾਬਾ ਜੀ ਨੇ ਉਪਰਾਲਾ ਕੀਤਾ, ਸਾਰਿਆਂ ਨੇ, ਹੋਰ ਵੀ ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ, ਇਹਦੇ ਲਈ ਇਹ ਵਧਾਈ ਦੇ ਪਾਤਰ ਨੇ। ਅੱਜ ਦੇ ਯੁੱਗ ਦੇ ਵਿੱਚ, ਮਜ- ਅਜੋਕੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਇੱਕ ਪੰਜਾਬ ਨੂੰ ਖਾ ਰਿਹਾ ਉਹ ਡਰੱਗਸ ਦਾ ਪ੍ਰੋਬਲਮ ਖਾ ਰਹੀ ਹੈ। ਮੈਂ ਸਮਝਦਾ ਕਿ ਜਿਹੜੀ ਖੇਡਾਂ ਨੇ, ਸਪੋਰਟਸ ਨੇ, ਉਹ ਡਰੱਗਸ ਦੇ ਖਿਲਾਫ ਲੜਾਈ ਦੇ ਵਿੱਚ ਸਭ ਤੋਂ ਕਾਰਗਰ ਹਥਿਆਰ ਹੈ ਔਰ ਇਹਦੇ ਵਿੱਚ ਜੋ ਯੋਗਦਾਨ ਹੈ ਪਾ ਰਹੇ ਨੇ ਬਾਬਾ ਜੀ ਹੋਰ ਸਾਰੇ ਇਹਨਾਂ ਦੇ ਸਾਥੀ, ਉਹਦੇ ਲਈ ਇਹ ਬਹੁਤ ਬਹੁਤ ਵਧਾਈ ਦੇ ਪਾਤਰ ਵੀ ਨੇ ਔਰ ਉਹਨਾਂ ਨੂੰ ਮੈਂ ਸ਼ੁਭਕਾਮਨਾਵਾਂ ਵੀ ਦਿੰਦਾ। ਔਰ ਨਾਲ ਹੀ ਜੇ ਬੱਚਿਆਂ ਦੇ ਵਿੱਚ ਜਿਹੜੇ ਪਾਰਟੀਸਪੈਂਟਸ ਨੇ, ਉਹਨਾਂ ਦੇ ਵਿੱਚ ਜੋ ਜੋਸ਼ ਹੈ, ਜੋ ਉਹਨਾਂ ਦੇ ਵਿੱਚ ਸ਼ੌਂਕ ਹੈ ਇਸ ਟੂਰਨਾਮੈਂਟ ਦੇ ਵਿੱਚ ਪਾਰਟੀਸਪੇਟ ਕਰਨ ਦਾ, ਸ਼ਮੂਲੀਅਤ ਕਰਨ ਦਾ, ਉਹਨੂੰ ਦੇਖ ਕੇ ਵੀ ਮਨ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇੱਕੋ ਜਿਹੜਾ ਵੈ ਪੰਜਾਬ ਦਾ ਅਕਸ ਆਮ ਤੌਰ 'ਤੇ ਪੇਸ਼ ਕੀਤਾ ਜਾਂਦਾ ਹੈ ਕਿ ਪੰਜਾਬ ਦਾ ਜਿਹੜੀ ਜਵਾਨੀ ਹੈ, ਜਿਹੜਾ ਯੂਥ ਹੈ, ਉਹ ਸਾਰਾ ਡਰੱਗਸ ਦੇ ਵਿੱਚ ਡੁੱਬਿਆ ਹੋਇਆ ਹੈ। ਅਜਿਹੀ ਗੱਲ ਵੀ ਨਹੀਂ ਹੈ ਬਿਲਕੁਲ। ਸਾਰਾ ਜਿਹੜਾ ਪਿਕਚਰ ਹੈ, ਸਾਰਾ ਜਿਹੜਾ ਅਕਸ ਹੈ, ਉਹ ਇੰਨਾ ਧੁੰਦਲਾ ਵੀ ਨਹੀਂ ਹੈ, ਇੰਨਾ ਅ, ਕਾਲਾ ਵੀ ਨਹੀਂ ਹੈ। ਸਾਡੇ ਨੌਜਵਾਨ, ਸਾਡੇ ਜਿਹੜੇ ਬੱਚੇ ਹੈ, ਉਹ ਖੇਡਾਂ ਦੇ ਪ੍ਰਤੀ ਵੀ ਉਨੇ ਹੀ ਜਾਗਰੂਕ ਨੇ ਔਰ ਸਿਰਫ ਲੋੜ ਹੈ ਕਿ ਇਹਨਾਂ ਨੂੰ ਹੋਰ ਉਤਸ਼ਾਹਿਤ ਕੀਤਾ ਜਾਵੇ ਤਾਂ ਕਿ ਇਹ ਜਿਹੜੇ ਥੋੜ੍ਹੇ ਜਿਹੇ ਆਪਣੇ ਸਹੀ ਰਸਤੇ ਤੋਂ ਭਟਕੇ ਹੋਏ ਨੌਜਵਾਨ ਨੇ, ਉਹਨਾਂ ਨੂੰ ਇਹ ਵੀ ਸਹੀ ਰਸਤੇ ਤੇ ਲਿਆ ਸਕਣ।
ਕੀ ਕਹਿਣਾ ਚਾਹੁੰਦੇ ਆ ਖੇਡਾਂ ਸੰਬੰਧੀ ਜਾਂ ਬਾਕੀ ਐਸਡੀਐਮ ਸਾਹਿਬ ਇੱਥੇ ਆਏ ਆ ਉਦਘਾਟਨ ਕਰਨ ਵਾਸਤੇ?
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ।
ਅੱਜ ਕ੍ਰਿਸ਼ਨ ਲਾਲ ਯਾਦਗਾਰੀ ਕੱਕੜ ਟੂਰਨਾਮੈਂਟ, ਪੰਜਾਬ ਬਚਾਓ ਨੌਜਵਾਨੋ ਔਰ ਨਸ਼ਾ ਰਹਿਤ ਪੰਜਾਬ ਦੇ ਮਿਸ਼ਨ ਦੇ ਤਹਿਤ ਜੋ ਸਾਡਾ ਬਾਈ ਤਰੀਕ ਤੋਂ ਭੁਲੱਥ ਦੀ ਗਰਾਊਂਡ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਚੱਲ ਰਿਹਾ, ਉਸ ਟੂਰਨਾਮੈਂਟ ਵਿੱਚ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਭੁਲੱਥ ਤੋਂ ਐਸਡੀਐਮ ਸਾਹਿਬ। ਇਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਇਹ ਮੁਹਿੰਮ ਦੇ ਤਹਿਤ ਸਾਡਾ ਅਸੀਂ ਨਸ਼ੇ ਦਾ ਜਿਹੜਾ ਕੋਹੜ ਪੰਜਾਬ ਦੇ ਵਿੱਚ ਵਗ ਰਿਹਾ ਆ, ਉਸ ਦੀ ਰੋਕ ਲਈ ਅਸੀਂ ਪੂਰੇ ਇਲਾਕਾ ਨਿਵਾਸੀਆਂ ਵੱਲੋਂ ਜਿਹੜੇ ਇਹ ਛੋਟੇ ਜਿਹੇ ਉਪਰਾਲੇ ਸਦਕਾ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਜਵਾਨੀ ਜਿਹੜੀ ਆ ਪੰਜਾਬ ਦੇ ਵਿੱਚ ਆ, ਨਸ਼ਾ ਰਹਿਤ ਹੋ ਸਕੇ ਔਰ ਬਚ ਸਕੇ।